ਅੱਜ ਸਰਦਾਰ ਜਸਵੰਤ ਸਿੰਘ ਜੀ ਜੱਸਾ, ਸਾਡੇ ਸੰਮਤੀ ਮੈਂਬਰ ਸਾਹਿਬ, ਅੱਜ ਆਮ ਆਦਮੀ ਪਾਰਟੀ ਦੀਆਂ ਔਰ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਤੇ ਸਾਡੇ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਅੱਜ ਸਾਡੇ ਸੰਮਤੀ ਮੈਂਬਰ ਜੱਸਾ ਜੀ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਆ ਔਰ ਮੈਂ ਇਹਨਾਂ ਦਾ ਸ਼ਾਮਲ ਹੋਣ ਤੇ ਇਹਨਾਂ ਦਾ ਤੇ ਇਹਨਾਂ ਦੇ ਤਮਾਮ ਸਾਥੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਤੇ ਇਹਨਾਂ ਨੂੰ ਭਰੋਸਾ ਦਵਾਉਂਦਾ ਕਿ ਜਿਹੜਾ ਇਹਨਾਂ ਦਾ ਮਾਣ ਸਨਮਾਨ ਉਹ ਬਰਕਰਾਰ ਰੱਖਿਆ ਜਾਏਗਾ। ਸੋ ਮੈਂ ਇਹਨਾਂ ਦਾ ਤੇ ਇਹਨਾਂ ਦੇ ਸਾਰੇ ਜਿੰਨੇ ਵੀ ਸਾਥੀ ਆ, ਮੈਂ ਉਹਨਾਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। Thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬਲਾਕ ਸੰਮਤੀ ਅਕਾਲੀ ਦਲ ਵੱਲੋਂ ਜਿੱਤੀ ਸੀਗੀ ਤੇ ਅੱਜ ਉਸ ਨੂੰ ਛੱਡ ਕੇ ਮੈਂ ਆਪ ਪਾਰਟੀ ਦੇ ਵਿੱਚ ਦਾਖਲ ਹੋਇਆ ਹੈਗਾ ਆ। ਤੇ ਡਾਕਟਰ ਸਾਹਿਬ ਦਾ ਪਹਿਲਾਂ ਦਾ ਵੀ ਪਿਆਰ ਸੀਗਾ, ਹੁਣ ਵੀ ਇਹਨਾਂ ਦਾ ਭਰਪੂਰ ਪਿਆਰ ਮਿਲ ਰਿਹਾ ਆ। ਇਹਨਾਂ ਤੋਂ ਅਸੀਂ ਵੱਧ ਉਮੀਦ ਰੱਖਦੇ ਕੰਮ ਪਿੰਡਾਂ ਦਾ ਕੰਮ ਕਰਾਉਣ ਦੀ। ਤੇ ਜਿਹਦਾ ਅਕਾਲੀ ਦਲ ਨੇ ਬੇਅਦਬੀਆਂ ਕਰਵਾਈਆਂ, ਉਸ ਦੇ ਮੱਦੇਨਜ਼ਰ ਦੇਖਦੇ ਹੋਏ ਅਸੀਂ ਉਸ ਪਾਰਟੀ ਨੂੰ ਛੱਡ ਕੇ ਅੱਜ ਆਪ ਪਾਰਟੀ ਦੇ ਵਿੱਚ ਸ਼ਾਮਲ ਹੋਏ ਹਾਂ।
ਮੇਰੀ ਮਿਸਿਸ ਬਲਾਕ ਪ੍ਰਧਾਨ, ਬਲਾਕ ਮੈਂਬਰ ਹੈਗੇ ਇਸ ਵੇਲੇ ਮੈਂ ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਤੋਂ, ਤੇ ਸਾਡੇ ਨਾਲ ਮੇਰੇ ਸਰਪੰਚ ਸਾਹਿਬ ਤੇ ਸਾਡੇ ਸ਼ਿਵਾਲਿਕ ਸਕੂਲ ਦੇ ਓਨਰ ਵੀ ਆਏ, ਸਾਥੀ ਆਏ ਆ ਸਾਰੇ ਹੀ, ਤੇ ਉਹਨਾਂ ਦਾ ਸਾਰੇ ਸਾਥੀਆਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਤੇ ਡਾਕਟਰ ਸਾਹਿਬ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਸਾਡੇ ਏਰੀਏ ਨੂੰ ਜਿੰਨਾ ਵੀ ਹੋ ਸਕੇ ਉਨਾ ਡਿਵੈਲਪ ਕੀਤਾ ਜਾਵੇ।
ਸਾਰੇ ਸਾਥੀ ਆਏ ਆ।
ਜੋ ਵੀ ਪਿਛੜੇ ਹੋਏ ਇਲਾਕੇ, ਸਾਡਾ ਕੰਢੀ ਦਾ ਇਲਾਕਾ ਹੈਗਾ, ਤੇ ਉਸ ਇਲਾਕੇ ਨੂੰ ਤੇ ਉਹਦੇ ਵੱਲ ਦੇਖਿਆ ਜਾਵੇ ਤੇ ਜੋ ਵੀ ਸਾਡੇ ਪ੍ਰੋਬਲਮਾਂ ਹੈਗੀਆਂ ਉਹਨਾਂ ਨੂੰ ਜਲਦ ਤੋਂ ਜਲਦ ਹੱਲ ਕੀਤਾ ਜਾਵੇ। ਧੰਨਵਾਦ ਜੀ।
ਅੱਜ ਸਰਦਾਰ ਜਸਵੰਤ ਸਿੰਘ ਜੀ ਜੱਸਾ, ਸਾਡੇ ਸੰਮਤੀ ਮੈਂਬਰ ਸਾਹਿਬ, ਅੱਜ ਆਮ ਆਦਮੀ ਪਾਰਟੀ ਦੀਆਂ ਔਰ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਤੇ ਸਾਡੇ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਅੱਜ ਸਾਡੇ ਸੰਮਤੀ ਮੈਂਬਰ ਜੱਸਾ ਜੀ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਆ ਔਰ ਮੈਂ ਇਹਨਾਂ ਦਾ ਸ਼ਾਮਲ ਹੋਣ ਤੇ ਇਹਨਾਂ ਦਾ ਤੇ ਇਹਨਾਂ ਦੇ ਤਮਾਮ ਸਾਥੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਤੇ ਇਹਨਾਂ ਨੂੰ ਭਰੋਸਾ ਦਵਾਉਂਦਾ ਕਿ ਜਿਹੜਾ ਇਹਨਾਂ ਦਾ ਮਾਣ ਸਨਮਾਨ ਉਹ ਬਰਕਰਾਰ ਰੱਖਿਆ ਜਾਏਗਾ। ਸੋ ਮੈਂ ਇਹਨਾਂ ਦਾ ਤੇ ਇਹਨਾਂ ਦੇ ਸਾਰੇ ਜਿੰਨੇ ਵੀ ਸਾਥੀ ਆ, ਮੈਂ ਉਹਨਾਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। Thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬਲਾਕ ਸੰਮਤੀ ਅਕਾਲੀ ਦਲ ਵੱਲੋਂ ਜਿੱਤੀ ਸੀਗੀ ਤੇ ਅੱਜ ਉਸ ਨੂੰ ਛੱਡ ਕੇ ਮੈਂ ਆਪ ਪਾਰਟੀ ਦੇ ਵਿੱਚ ਦਾਖਲ ਹੋਇਆ ਹੈਗਾ ਆ। ਤੇ ਡਾਕਟਰ ਸਾਹਿਬ ਦਾ ਪਹਿਲਾਂ ਦਾ ਵੀ ਪਿਆਰ ਸੀਗਾ, ਹੁਣ ਵੀ ਇਹਨਾਂ ਦਾ ਭਰਪੂਰ ਪਿਆਰ ਮਿਲ ਰਿਹਾ ਆ। ਇਹਨਾਂ ਤੋਂ ਅਸੀਂ ਵੱਧ ਉਮੀਦ ਰੱਖਦੇ ਕੰਮ ਪਿੰਡਾਂ ਦਾ ਕੰਮ ਕਰਾਉਣ ਦੀ। ਤੇ ਜਿਹਦਾ ਅਕਾਲੀ ਦਲ ਨੇ ਬੇਅਦਬੀਆਂ ਕਰਵਾਈਆਂ, ਉਸ ਦੇ ਮੱਦੇਨਜ਼ਰ ਦੇਖਦੇ ਹੋਏ ਅਸੀਂ ਉਸ ਪਾਰਟੀ ਨੂੰ ਛੱਡ ਕੇ ਅੱਜ ਆਪ ਪਾਰਟੀ ਦੇ ਵਿੱਚ ਸ਼ਾਮਲ ਹੋਏ ਹਾਂ।
ਮੇਰੀ ਮਿਸਿਸ ਬਲਾਕ ਪ੍ਰਧਾਨ, ਬਲਾਕ ਮੈਂਬਰ ਹੈਗੇ ਇਸ ਵੇਲੇ ਮੈਂ ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਤੋਂ, ਤੇ ਸਾਡੇ ਨਾਲ ਮੇਰੇ ਸਰਪੰਚ ਸਾਹਿਬ ਤੇ ਸਾਡੇ ਸ਼ਿਵਾਲਿਕ ਸਕੂਲ ਦੇ ਓਨਰ ਵੀ ਆਏ, ਸਾਥੀ ਆਏ ਆ ਸਾਰੇ ਹੀ, ਤੇ ਉਹਨਾਂ ਦਾ ਸਾਰੇ ਸਾਥੀਆਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਤੇ ਡਾਕਟਰ ਸਾਹਿਬ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਸਾਡੇ ਏਰੀਏ ਨੂੰ ਜਿੰਨਾ ਵੀ ਹੋ ਸਕੇ ਉਨਾ ਡਿਵੈਲਪ ਕੀਤਾ ਜਾਵੇ।
ਸਾਰੇ ਸਾਥੀ ਆਏ ਆ।
ਜੋ ਵੀ ਪਿਛੜੇ ਹੋਏ ਇਲਾਕੇ, ਸਾਡਾ ਕੰਢੀ ਦਾ ਇਲਾਕਾ ਹੈਗਾ, ਤੇ ਉਸ ਇਲਾਕੇ ਨੂੰ ਤੇ ਉਹਦੇ ਵੱਲ ਦੇਖਿਆ ਜਾਵੇ ਤੇ ਜੋ ਵੀ ਸਾਡੇ ਪ੍ਰੋਬਲਮਾਂ ਹੈਗੀਆਂ ਉਹਨਾਂ ਨੂੰ ਜਲਦ ਤੋਂ ਜਲਦ ਹੱਲ ਕੀਤਾ ਜਾਵੇ। ਧੰਨਵਾਦ ਜੀ।